ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ, ਠੀਕ ਹੈ ਜੀ, ਆਲ ਪੰਜਾਬ ਦੇ ਐਗਜ਼ਾਮਾਂ ਵਾਸਤੇ, ਵੈਸੇ ਆ ਸਪੈਸ਼ਲ ਐਗਜ਼ਾਮ ਆ, ਸਾਰੇ ਐਗਜ਼ਾਮਾਂ ਵਾਸਤੇ ਤੁਸੀਂ ਇਹ ਕਰ ਸਕਦੇ ਹੋ ਸੋਹਣਿਓ। ਠੀਕ ਹੈ ਜੀ, ਪੰਜਾਬ GK MCQ series ਹੈ ਜਿਹੜੀ। ਮੈਂ ਤੁਹਾਨੂੰ ਕਿਹਾ ਕਿ ਇਹ ਤੁਹਾਡਾ 1800 ਪਲੱਸ MCQਆਂ ਦਾ ਇੱਕ ਕੋਰਸ ਹੋਊਗਾ, ਜਿਹੜਾ ਤੁਹਾਡੇ YouTube ਤੇ ਬਿਲਕੁਲ ਫ੍ਰੀ ਕਰਵਾਇਆ ਜਾ ਰਿਹਾ ਹੈਗਾ। ਠੀਕ ਹੈ ਜੀ, ਬਿਲਕੁਲ ਫ੍ਰੀ ਕਰਵਾਇਆ ਜਾ ਰਿਹਾ ਹੈਗਾ। ਇਹਦਾ ਤੁਹਾਨੂੰ ਕੀ ਫਾਇਦਾ ਹੋਣ ਵਾਲਾ ਹੈਗਾ? ਇਹਦਾ ਤੁਹਾਨੂੰ ਫਾਇਦਾ ਇਹ ਹੋ ਜਾਊਗਾ ਸੋਹਣਿਓ ਕਿ ਇਹਦੇ ਬਾਹਰ ਤੁਹਾਨੂੰ ਕੋਈ ਵੀ ਪ੍ਰਸ਼ਨ ਨਹੀਂ ਆਊਗਾ ਪੇਪਰ ਦੇ ਵਿੱਚ। ਠੀਕ ਹੈ ਜੀ, ਬਾਕੀ ਜਿਵੇਂ ਤੁਹਾਨੂੰ ਕਿਹਾ ਕਿ ਸੋਮਵਾਰ, ਮੰਗਲਵਾਰ, ਬੁੱਧਵਾਰ 3 ਦਿਨ ਆਪਣੇ GS general study ਹੋ ਜਾਂਦੀ ਹੈ। ਠੀਕ ਹੈ ਜੀ, ਤੇ ਬਾਕੀ ਜਿਹੜੇ ਆਪਣੇ ਹੋਰ ਸਿਲੇਬਸ ਹੈਗੇ GK, GS, ਜਿਹਦੇ 'ਚ ਪੋਲਿਟੀ, ਮਾਡਰਨ ਹਿਸਟਰੀ, ਬਹੁਤ ਚੀਜ਼ਾਂ ਤੁਹਾਡੀਆਂ ਕਵਰ ਹੋਣਗੀਆਂ, ਉਹ MCQ ਹੋਇਆ ਕਰਨਗੇ 3 ਦਿਨ। ਤੇ 3 ਦਿਨ ਤੁਹਾਡੇ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਪੰਜਾਬ GK ਹੋਇਆ ਕਰੂਗੀ, ਐਤਵਾਰ ਨੂੰ ਤੁਹਾਡਾ ਰੈਸਟ ਹੋਇਆ ਕਰੂਗਾ, ਰੈਸਟ ਹੋਇਆ ਕਰੂਗੀ ਉਸ ਦਿਨ। ਤੇ ਕਰੰਟ ਅਫੇਅਰ ਤੁਹਾਨੂੰ ਇੱਕ ਵੀਕ ਦੇ ਇਕੱਠੇ ਮਿਲ ਜਾ ਕਰਨਗੇ। ਠੀਕ ਹੈ ਜੀ, ਬਾਕੀ ਜੇ ਕੋਈ ਕੈਂਡੀਡੇਟ ਚਾਹੁੰਦਾ ਰਾਜੇ ਕਿ ਭਾਈ ਮੈਂ ਫੁੱਲ ਬੈਚ ਤੋਂ ਤਿਆਰੀ ਕਰਨੀ ਹੈ, ਠੀਕ ਹੈ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ। 5 ਜਨਵਰੀ ਤੱਕ, ਅੱਜ ਦਾ ਤੇ ਕੱਲ੍ਹ ਦਾ ਦਿਨ ਆਫਰ ਚੱਲਣਾ ਰਾਜੇ, ਠੀਕ ਹੈ, ਜਿਹੜਾ ਆਲਰੇਡੀ ਚੱਲ ਰਿਹਾ, 5 ਜਨਵਰੀ ਤੱਕ ਲਾਸਟ ਡੇਟ ਹੈ, ਜਿਹਦੇ 'ਚ ਆਲ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਸਰਕਾਰੀ ਸਕੂਲਾਂ ਦੀ ਵੀ ਰਾਜੇ ਉਨੀ ਫੀਸ ਨਹੀਂ ਹੋਣੀ ਜਿੰਨੇ 'ਚ ਤੁਹਾਨੂੰ ਮੈਂ ਕੋਰਸ ਪ੍ਰੋਵਾਈਡ ਕਰਵਾ ਰਿਹਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਐਪ ਤੇ ਕੋਈ ਪ੍ਰੋਬਲਮ ਨਹੀਂ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਜ਼ੀਰੋ ਲੈਵਲ ਤੋਂ ਕਲਾਸਾਂ। ਠੀਕ ਹੈ ਜੀ, ਸਭ ਤੋਂ ਪੁਰਾਣਾ ਚੈਨਲ, ਠੀਕ ਹੈ ਜੀ, ਤੇ ਸਭ ਤੋਂ ਜ਼ਿਆਦਾ ਸਿਲੈਕਸ਼ਨ ਕਰਵਾਉਣ ਵਾਲਾ ਪੰਜਾਬ ਪੁਲਿਸ ਦੇ ਹੋਰ ਭਰਤੀਆਂ ਦੇ ਵਿੱਚ। ਠੀਕ ਹੈ ਜੀ, ਚਲੋ ਕਹਿੰਦੇ ਇਹਨਾਂ ਵਿੱਚੋਂ ਕਿਸ ਨੂੰ ਆਜ਼ਾਦੀ ਤੋਂ ਬਾਅਦ ਪੰਜਾਬ ਪ੍ਰਾਂਤਾਂ ਦਾ ਆਰਕੀਟੈਕਟ ਮੰਨਿਆ ਜਾਂਦਾ ਹੈਗਾ? ਠੀਕ ਹੈ ਜੀ, ਆਜ਼ਾਦੀ ਤੋਂ ਬਾਅਦ ਜਿਹੜੇ ਪੰਜਾਬ ਦੇ ਪ੍ਰਾਂਤ ਹੈਗਾ, ਉਹਨਾਂ ਦਾ ਆਰਕੀਟੈਕਟਰ ਮੰਨਿਆ ਜਾਂਦਾ ਹੈਗਾ। ਇਹਨਾਂ ਦੇ ਵਿੱਚੋਂ ਕਿਹੜੀ ਪਰਸਨੈਲਿਟੀ ਹੈ? ਤਾਂ ਰਾਜੇ ਜਿਹੜੀ ਪਰਸਨੈਲਿਟੀ ਦੀ ਗੱਲ ਕਰ ਰਹੇ ਹੈ, ਠੀਕ ਹੈ ਜੀ, ਉਹਦੇ ਸਮੇਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਈ ਸੀਗੀ। ਠੀਕ ਹੈ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ, ਉਹਦੇ ਸਮੇਂ ਹੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਈ ਸੀ। ਇਹ ਆਪਣੇ ਹੈਗੇ ਜੀ ਪ੍ਰਤਾਪ ਸਿੰਘ ਕੈਰੋਂ, ਪ੍ਰਤਾਪ ਸਿੰਘ ਕੈਰੋਂ ਹੈਗੇ ਆਪਣੇ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲਾ ਕਹਿੰਦੇ 1956 ਤੋਂ ਲੈ ਕੇ 1964 ਤੱਕ ਪੰਜਾਬ ਦਾ ਮੁੱਖ ਮੰਤਰੀ ਕੌਣ ਸੀਗਾ, ਜਿਸ ਨੇ ਵਧੇ ਹੋਏ ਰਾਜ ਦੀ, ਜਾਂ ਆਪਣੇ ਰਾਜ ਦਾ ਵਿਸਤਾਰ ਹੋਇਆ ਸੀਗਾ, ਠੀਕ ਹੈ ਜੀ, ਦੀ ਰਾਜਨੀਤਿਕ ਅਤੇ ਪ੍ਰਬੰਧਕੀ ਅਗਵਾਈ ਪ੍ਰਦਾਨ ਕੀਤੀ ਸੀ, ਪ੍ਰਬੰਧਕੀ ਅਗਵਾਈ ਪ੍ਰਦਾਨ ਕੀਤੀ ਸੀ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਕਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ? ਉਹ ਵੀ ਆਪਣੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਆਗੇ, ਜਿਨ੍ਹਾਂ ਦੇ ਸਮੇਂ ਹਰੀ ਕ੍ਰਾਂਤੀ ਆਈ ਸੀ, ਜਿਨ੍ਹਾਂ ਨੂੰ ਆਜ਼ਾਦੀ ਤੋਂ ਬਾਅਦ ਪੰਜਾਬ ਪ੍ਰਾਂਤਾਂ ਦਾ ਆਰਕੀਟੈਕਚਰ ਮੰਨਿਆ ਜਾਂਦਾ। ਸੋਹਣਿਓ, ਇਹ ਪ੍ਰਸ਼ਨ ਮੈਨੂੰ ਨਹੀਂ ਲੱਗਦਾ ਕਿਸੇ ਬੱਚੇ ਨੇ ਅੱਜ ਤੱਕ ਕੀਤੇ ਹੋਣਗੇ। ਠੀਕ ਹੈ ਜੀ, ਇਹੀ ਪੇਪਰ ਦੇ ਵਿੱਚ ਆਏ ਸੀ ਸਾਰੇ ਤੇ ਇਹੀ ਤੁਹਾਨੂੰ ਅੱਗੇ ਮਿਲਣਗੇ।
ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਇਤਿਹਾਸਕ ਸਥਾਨ ਹੈ ਜੋ ਭਾਰਤੀ ਪੰਜਾਬ ਦੇ ਵਿੱਚ ਨਹੀਂ ਹੈਗਾ? ਕਹਿਣ ਦਾ ਮਤਲਬ ਕਿ ਪਾਕਿਸਤਾਨੀ ਪੱਛਮੀ ਪੰਜਾਬ ਦੇ ਵਿੱਚ ਹੋ ਸਕਦਾ, ਪਰ ਆਪਣੇ ਪੰਜਾਬ ਦੇ ਵਿੱਚ ਹੈ ਨਹੀਂ। ਆਮ ਖਾਸ ਹੈਗਾ ਜੀ ਸਰਹੰਦ, ਖੈਰ ਉਦਦੀਨ ਮਸਜਿਦ ਇਹ ਵੀ ਹੈਗੀ ਹੈ ਜੀ, ਬਹਾਦਰਗੜ੍ਹ ਕਿਲ੍ਹਾ ਇਹ ਵੀ ਹੈਗਾ ਗਾ, ਰੋਹਤਾਸ ਕਿਲ੍ਹਾ ਰਾਜੇ ਇਹ ਆਪਣੇ 'ਚ ਨਹੀਂ ਹੈਗਾ, ਇਹ ਆਪਣੇ ਪੱਛਮੀ ਪੰਜਾਬ ਦੇ ਵਿੱਚ ਹੈਗਾ, ਕਹਿਣ ਦਾ ਮਤਲਬ ਪਾਕਿਸਤਾਨ ਦੇ ਵਿੱਚ ਹੈ, ਆਪਣੇ ਇਲਾਕੇ ਦੇ ਵਿੱਚ ਇਹ ਨਹੀਂ ਹੈਗਾ। ਇਸ ਤੋਂ ਬਾਅਦ ਕਹਿੰਦੇ ਮੁਰਿਸ਼ ਮਸਜਿਦ, ਮੁਰਿਸ਼ ਮਸਜਿਦ ਹੈ ਜਿਹੜੀ ਇਹ ਪੰਜਾਬ ਦੇ ਕਿਸ ਸ਼ਹਿਰ ਦੇ ਵਿੱਚ ਸਥਿਤ ਹੈਗੀ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਕਿਹੜੀ ਮਸਜਿਦ? ਮੁਰਿਸ਼ ਮਸਜਿਦ। ਤਾਂ ਇਹ ਹੈਗੀ ਹੈ ਜੀ ਆਪਣੇ ਕਪੂਰਥਲਾ ਦੇ ਵਿੱਚ, ਆਪਣੇ ਕਪੂਰਥਲਾ ਦੇ ਵਿੱਚ ਹੈਗੀ। ਠੀਕ ਹੈ ਜੀ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ, ਪੇਪਰ ਦੇ ਵਿੱਚ ਆਇਆ ਹੋਇਆ, ਪੰਜਾਬ ਪਟਵਾਰੀ ਦੇ ਵਿੱਚ ਇਹ ਪ੍ਰਸ਼ਨ ਪੇਪਰ ਦੇ ਵਿੱਚ ਆਇਆ ਹੋਇਆ, SI Punjab police ਦੇ ਵਿੱਚ ਆਇਆ ਹੋਇਆ ਤੇ ਕਾਂਸਟੇਬਲ ਦੇ ਵਿੱਚ, ਤਿੰਨ ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਆਇਆ ਹੋਇਆ ਹੈਗਾ। ਕਹਿੰਦੇ ਇਹਨਾਂ ਦੇ ਵਿੱਚੋਂ ਕਿੰਨਵੇਂ ਗੁਰੂ ਸਾਹਿਬਾਨ ਨੇ ਗੁਰਮੁਖੀ ਲਿਪੀ ਨੂੰ ਨਵਾਂ ਆਕਾਰ ਜਾਂ ਕਰਮ ਦਿੱਤਾ? ਇਹਦਾ ਬੱਚੇ ਬੱਚੇ ਨੂੰ ਪਤਾ ਹੋਣਾ ਜੀ। ਗੱਲ ਕਿਹਦੀ ਹੋ ਰਹੀ ਹੈ? ਸ਼੍ਰੀ ਗੁਰੂ ਅੰਗਦ ਦੇਵ ਜੀ ਦੀ। ਗੱਲ ਕਿਹਦੀ ਹੋ ਰਹੀ ਹੈ? ਸ਼੍ਰੀ ਗੁਰੂ ਅੰਗਦ ਦੇਵ ਜੀ ਦੀ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ ਜੀ? ਮੱਤੇ ਕੀ ਸਰਾਏ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ ਸੀ ਜੀ। ਠੀਕ ਹੈ ਜੀ, ਇਹਨਾਂ ਦੀ ਮਹੱਤਵਪੂਰਨ ਦੇਣ ਹੈ ਜਿਹੜੀ ਉਹ ਇੱਕ ਹੈਗੀ ਮੱਲ ਅਖਾੜਾ, ਗੁਰਮੁਖੀ ਲਿਪੀ ਵੀ ਤੇ ਮੱਲ ਅਖਾੜਾ ਵੀ। ਠੀਕ ਹੈ ਜੀ, ਦੂਜੀ ਇਹਨਾਂ ਨੇ ਇੱਕ ਸ਼ਹਿਰ ਵਸਾਇਆ ਸੀਗਾ ਗੁਰੂ ਅੰਗਦ ਦੇਵ ਜੀ ਨੇ, ਖਡੂਰ ਸਾਹਿਬ। ਠੀਕ ਹੈ ਜੀ, ਖਡੂਰ ਸਾਹਿਬ। ਓਕੇ ਜੀ, ਕੋਈ ਕੈਂਡੀਡੇਟ ਮੈਨੂੰ ਇਹਨਾਂ ਦੇ ਬਚਪਨ ਦਾ ਨਾਮ ਦੱਸ ਸਕਦਾ ਹੈਗਾ? ਬਚਪਨ ਦਾ ਨਾਮ ਇਹਨਾਂ ਦਾ ਹੈਗਾ ਸੀ ਭਾਈ ਲਹਿਣਾ ਜੀ। ਠੀਕ ਹੈ ਜੀ, ਤੇ ਭਾਈ ਬਾਲੇ ਦੀ ਜਨਮ ਸਾਖੀ ਹੈ ਜਿਹੜੀ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਹੈ। ਠੀਕ ਹੈ ਜੀ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀਆਂ 62 ਬਾਣੀਆਂ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 62 ਬਾਣੀਆਂ ਇਹਨਾਂ ਦੀਆਂ। ਠੀਕ ਹੈ ਜੀ, ਇਹ ਇੰਪੋਰਟੈਂਟ ਫੈਕਟ ਹੈ ਜਿਹੜੇ ਨਾਲ ਤੁਸੀਂ ਕਰਨੀ ਹੈ। ਪੰਜਾਬ ਵਿੱਚ ਟੂਰਿਜ਼ਮ ਮਾਸਟਰ ਪਲਾਨ ਕਿਸ ਦੁਆਰਾ ਤਿਆਰ ਕੀਤਾ ਗਿਆ ਸੀਗਾ? ਟੂਰਿਸਟ ਮਾਸਟਰ ਪਲਾਨ ਪੰਜਾਬ ਦੇ ਵਿੱਚ ਇਹਨਾਂ ਦੇ ਵਿੱਚੋਂ ਕਿਹੜੀ ਸੰਸਥਾ ਦੁਆਰਾ ਤਿਆਰ ਕੀਤਾ ਗਿਆ ਸੀਗਾ ਜੀ? ਇਹ ਤਿਆਰ ਕੀਤਾ ਗਿਆ ਸੀ United National World Trade Organisation ਵੱਲੋਂ, ਸੀ ਨੰਬਰ ਆਪਸ਼ਨ। ਠੀਕ ਹੈ ਜੀ, ਇਸ ਤੋਂ ਬਾਅਦ ਕਹਿੰਦੇ ਜੀ ਜਿਹੜੇ ਸਰਹੱਦੀ ਖੇਤਰ ਹੈਗੇ, ਸਰਹੱਦੀ ਖੇਤਰ ਵਿਕਾਸ ਪ੍ਰੋਗਰਾਮ ਅਧੀਨ ਪੰਜਾਬ ਦੇ ਕਿੰਨੇ ਬਲਾਕਾਂ ਨੂੰ ਕਵਰ ਕੀਤਾ ਗਿਆ ਹੈ? ਠੀਕ ਹੈ ਜੀ, ਸਰਹੱਦੀ ਖੇਤਰ ਵਿਕਾਸ ਪ੍ਰੋਗਰਾਮ ਅਧੀਨ ਪੰਜਾਬ ਦੇ ਕਿੰਨੇ ਬਲਾਕਾਂ ਨੂੰ ਕੀ ਕਰਿਆ ਗਿਆ ਜੀ? ਕਵਰ ਕੀਤਾ ਗਿਆ। ਤਾਂ ਇਹਦਾ ਆਨਸਰ ਹੈਗਾ ਆਪਣਾ ਸੀ ਨੰਬਰ ਆਪਸ਼ਨ 18 ਨੂੰ। ਠੀਕ ਹੈ ਜੀ, ਸੀ ਨੰਬਰ ਆਪਸ਼ਨ, 18 ਬਲਾਕ ਹੈ ਜਿਹੜੇ ਪੰਜਾਬ ਦੇ, ਠੀਕ ਹੈ ਜੀ, ਉਹਨਾਂ ਨੂੰ ਕੀ ਕਰਿਆ ਗਿਆ, ਇਹਦੇ ਵਿੱਚ ਸ਼ਾਮਲ ਕੀਤਾ ਗਿਆ ਹੈਗਾ। ਆਹ ਪ੍ਰਸ਼ਨ ਮੈਂ ਕਹਿਣਾ ਕਿ ਕੋਈ ਪੇਪਰ ਨਹੀਂ ਹੋਣਾ ਪੰਜਾਬ ਦਾ ਜਿਹਦੇ ਵਿੱਚ ਇਹ ਪ੍ਰਸ਼ਨ ਆਇਆ ਨਹੀਂ ਹੋਣਾ, ਜਿਹਦੇ ਵਿੱਚ ਇਹ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ ਉਦੋਂ ਦਾ ਕਰੰਟ ਅਫੇਅਰ ਹੈ ਇਹ। ਠੀਕ ਹੈ ਜੀ, ਤਾਂ ਚਲੋ, ਕਿਸ ਮੋਬਾਈਲ ਐਪਲੀਕੇਸ਼ਨ ਦੁਆਰਾ ਪੰਜਾਬ ਸਰਕਾਰ ਲੋਕਾਂ ਨੂੰ ਰਾਜ ਸਰਕਾਰ ਦੀ, ਰਾਜ ਸਰਕਾਰ ਹੈਗੀ ਸੈਂਟਰ ਸਰਕਾਰ, ਠੀਕ ਹੈ ਜੀ। ਰਾਜ ਸਰਕਾਰ ਤਾਂ, ਓਕੇ, ਇਹ ਗਲਤ ਲਿਖਤਾ, ਸੌਰੀ ਸੌਰੀ। ਪੰਜਾਬ ਸਰਕਾਰ ਲੋਕਾਂ ਨੂੰ ਰਾਜ ਸਰਕਾਰ ਦੀ ਡਾਇਰੈਕਟਰੀ ਡਿਜੀਟਲ ਐਕਸੈਸ ਲਈ ਲਾਂਚ ਕੀਤੀ ਗਈ ਸੀ। ਕਿਹੜੀ ਐਪ ਲਾਂਚ ਕੀਤੀ ਗਈ ਸੀ? ਡਿਜੀਨੈਸਟ। ਠੀਕ ਹੈ ਜੀ, ਡਿਜੀਨੈਸਟ ਲਾਂਚ ਕੀਤੀ ਗਈ ਸੀ ਡਾਇਰੈਕਟਰੀ ਵਾਸਤੇ ਰਾਜ ਦੀ। 2011 ਦੀ ਜਨਸੰਖਿਆ ਜੇਕਰ ਆਪਾਂ ਦੇਖੀਏ, 2011 ਦਾ ਸੈਂਸਸ ਦੇਖੀਏ, ਉਹਦੇ ਅਨੁਸਾਰ ਕਿਹੜਾ ਰਾਜ ਹੈ ਜਾਂ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਜਿਹਦੇ ਵਿੱਚ ਸਭ ਤੋਂ ਵੱਧ ਸ਼ਡਿਊਲ ਟਰਾਈਬਸ ਨੇ? ਕਹਿਣ ਦਾ ਮਤਲਬ ਕਿ ਅਨੁਸੂਚਿਤ ਕਬੀਲੇ ਨੇ। ਤਾਂ ਭਾਈ ਇਹ ਹੈਗਾ ਮੱਧ ਪ੍ਰਦੇਸ਼ ਦੇ ਵਿੱਚ। ਜੇਕਰ ਤੁਸੀਂ ਦੇਖੋ ਕਿ ਸਭ ਤੋਂ ਵੱਧ ਜਿਹੜੇ ਜੰਗਲ ਹੈਗੇ ਉਹ ਮੱਧ ਪ੍ਰਦੇਸ਼ ਦੇ ਵਿੱਚ ਹੈ, ਤਾਂ ਜੰਗਲਾਂ ਦੇ ਵਿੱਚ ਹੀ ਕਾਫੀ ਕਬੀਲੇ ਆ ਰਾਜੇ ਇਹ ਜਿਹੜੇ ਡਿਵੈਲਪ ਹੋਏ ਵੇ ਆ ਉੱਥੇ। ਠੀਕ ਹੈ ਜੀ। ਤੇ ਜਿਹੜਾ ਮੱਧ ਪ੍ਰਦੇਸ਼ ਹੈ ਰਾਜੇ, ਇਹਨੂੰ ਸਲੀਪਿੰਗ ਸਟੇਟ ਆਫ ਇੰਡੀਆ ਕਿਹਾ ਜਾਂਦਾ ਗਾ। ਸੁੱਤੀ ਹੋਈ ਸਟੇਟ, ਸੁੱਤਾ ਹੋਇਆ ਰਾਜ, ਸੁੱਤਾ ਹੋਇਆ ਰਾਜ ਕਿਹਾ ਜਾਂਦਾ। ਬੱਚੇ ਕਹਿੰਦੇ ਸੁੱਤਾ ਹੋਇਆ ਰਾਜ ਦਾ ਕੀ ਮਤਲਬ ਹੋਇਆ ਜੀ? ਕਿਉਂਕਿ ਇੱਥੇ ਜੰਗਲ ਸਭ ਤੋਂ ਜ਼ਿਆਦਾ ਹੈ, ਤਾਂ ਕਰਕੇ ਮੱਧ ਪ੍ਰਦੇਸ਼ ਨੂੰ ਸਲੀਪਿੰਗ ਸਟੇਟ ਆਫ ਇੰਡੀਆ ਕਿਹਾ ਜਾਂਦਾ, ਪੰਜਾਬੀ ਦੇ ਵਿੱਚ ਸੁੱਤਾ ਹੋਇਆ ਰਾਜ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਤੇ ਸਭ ਤੋਂ ਵੱਧ ਅਨੁਸੂਚਿਤ ਕਬੀਲੇ ਆ ਜਿਹੜੇ, ਉਹ ਵੀ ਆਪਣੇ ਮੱਧ ਪ੍ਰਦੇਸ਼ ਦੇ ਵਿੱਚ ਹੈ, ਤੇ ਸਭ ਤੋਂ ਵੱਧ ਪੜ੍ਹਿਆ ਲਿਖਿਆ ਜਿਹੜਾ ਰਾਜ ਆ ਉਹ ਕੇਰਲਾ ਗਾ। ਠੀਕ ਹੈ ਜੀ। ਇਸ ਤੋਂ ਬਾਅਦ ਕੱਲ੍ਹ ਆਪਾਂ ਇੱਕ ਪ੍ਰਸ਼ਨ ਕਰਕੇ ਗਏ ਸੀਗੇ ਜੀ, ਪੂਰਬ ਤੋਂ ਲੈ ਕੇ ਪੱਛਮ ਵੱਲ ਸ਼ਹਿਰਾਂ ਦਾ ਕ੍ਰਮ ਲਿਖੋ, ਤਾਂ ਉਹ ਲਿਖਿਆ ਸੀ। ਅੱਜ ਕਹਿੰਦੇ ਦੱਸੋ, ਅੱਜ ਇਹਨਾਂ ਸ਼ਹਿਰਾਂ ਦੇ ਵਿੱਚ ਦੱਸੋ ਪੂਰਬ ਤੋਂ ਲੈ ਕੇ ਪੱਛਮ ਤੱਕ ਕਿਹੜੇ ਜਾ ਰਹੇ ਆ, ਕਿਹੜੇ ਜਾ ਰਹੇ ਆ। ਦੇਖੋ ਜੀ, ਜੇਕਰ ਆਪਾਂ ਪੂਰਬ ਤੋਂ ਪੱਛਮ ਵੱਲ ਚੱਲ ਪਈਏ, ਠੀਕ ਹੈ ਜੀ, ਜੇਕਰ ਆਪਾਂ ਪੂਰਬ ਤੋਂ ਪੱਛਮ ਵੱਲ ਚੱਲ ਪਈਏ, ਜੇ ਕਿਸੇ ਬੱਚੇ ਨੇ ਦੇਖਿਆ ਹੋਇਆ ਨਕਸ਼ਾ, ਠੀਕ ਹੈ ਜੀ, ਤਾਂ ਇਸ ਤਰ੍ਹਾਂ ਬਣਦਾ ਇਹ, ਇਸ ਤਰ੍ਹਾਂ ਆ ਰਿਹਾ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਆ ਰਿਹਾ। ਇੱਥੇ ਪਹਿਲ ਤੇ ਲੁਧਿਆਣਾ ਆਉਂਦਾ ਆਪਣੇ, ਪਹਿਲ ਤੇ ਲੁਧਿਆਣਾ ਆਉਂਦਾ ਗਾ, ਇਸ ਤੋਂ ਬਾਅਦ ਬਰਨਾਲਾ ਆਉਂਦਾ ਗਾ, ਇਸ ਤੋਂ ਬਾਅਦ ਮਾਨਸਾ ਆਉਂਦਾ ਗਾ, ਇਸ ਤੋਂ ਬਾਅਦ ਸਰਦੂਲਗੜ੍ਹ ਆਉਂਦਾ। ਇਸ ਤਰ੍ਹਾਂ ਆਉਂਦਾ ਰਾਜੇ ਸ਼ਹਿਰ। ਤਾਂ ਮੈਨੂੰ ਇਹਨਾਂ ਦੇ ਵਿੱਚੋਂ ਸਿਰਫ ਮੈਨੂੰ ਇਕੱਲਾ ਇੰਨਾ ਪਤਾ ਸੀ, ਆਹ ਦੋ ਸ਼ਹਿਰਾਂ ਬਾਰੇ ਪਤਾ ਸੀ ਕਿ ਲੁਧਿਆਣਾ ਤੇ ਬਰਨਾਲਾ ਇਕੱਠੇ ਜਿਹੇ ਆ ਦੋਨੇ। ਪਹਿਲਾਂ ਲੁਧਿਆਣਾ ਆਉਂਦਾ, ਫਿਰ ਬਰਨਾਲਾ ਆਉਂਦਾ। ਤਾਂ ਮੈਂ ਉਹ ਦੇਖੂੰਗਾ ਜਿਹਦੇ ਆਪਸ਼ਨ ਦੇ ਵਿੱਚ 1 2 ਲਿਖਿਆ ਹੋਇਆ ਮੂਹਰੇ, ਤਾਂ 1 2 ਓਨਲੀ ਏ ਆਪਸ਼ਨ ਦੇ ਮੂਹਰੇ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਤਾਂ ਆਪਣਾ ਆਨਸਰ ਆ ਜਾਊਗਾ ਏ ਨੰਬਰ ਆਪਸ਼ਨ। ਠੀਕ ਹੈ ਜੀ, ਆਪਣਾ ਆਨਸਰ ਆ ਜਾਊਗਾ ਏ ਨੰਬਰ ਆਪਸ਼ਨ। ਚਲੋ ਜੀ, ਛੋਟਾ ਘੱਲੂਘਾਰਾ ਸਮਾਰਕ ਕਾਹਨੂੰਵਾਨ ਵਿਖੇ ਹੋਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ, ਡਾਇਰੈਕਟ ਪ੍ਰਸ਼ਨ ਪੁੱਛਿਆ ਜਾਂਦਾ ਕਿ ਛੋਟਾ ਘੱਲੂਘਾਰਾ ਸੀ ਜਿਹੜਾ, ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਦੇ ਵਿੱਚ ਹੋਇਆ ਸੀ? ਕਾਹਨੂੰਵਾਨ ਵਿਖੇ ਹੋਇਆ ਸੀਗਾ। ਤਾਂ ਕਾਹਨੂੰਵਾਨ ਵਿਖੇ ਤਾਂ ਹੋਇਆ ਸੀਗਾ, ਤੇ ਕਾਹਨੂੰਵਾਨ ਕਿਹੜੇ ਪੰਜਾਬ ਦੇ ਖੇਤਰ ਦੇ ਵਿੱਚ ਆਉਂਦਾ ਜਾਂ ਕਿਹੜੇ ਸ਼ਹਿਰ ਦੇ ਵਿੱਚ ਆਉਂਦਾ ਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਕਿਹੜੇ 'ਚ ਆਉਂਦਾ ਰਾਜੇ? ਕੌਣ, ਕਿਹੜਾ ਕੈਂਡੀਡੇਟ ਦੱਸੂਗਾ? ਇੰਪੋਰਟੈਂਟ ਪ੍ਰਸ਼ਨ ਹੈਗਾ, ਪਤਾ ਹੋਣਾ ਚਾਹੀਦਾ ਰਾਜੇ ਤੁਹਾਨੂੰ ਸਾਰਿਆਂ ਨੂੰ। ਤਾਂ ਗੁਰਦਾਸਪੁਰ।
ਠੀਕ ਹੈ ਜੀ, ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਕਦੋਂ ਹੋਇਆ ਸੀ? 1746 ਦੇ ਵਿੱਚ। ਠੀਕ ਹੈ ਜੀ। ਕਿੰਨੇ? ਲਗਭਗ ਕਹਿੰਦੇ 7000 ਸਿੱਖਾਂ ਨੂੰ ਮਾਰਤਾ ਸੀ, ਅੰਦਾਜ਼ਾ ਲਾਇਆ ਗਿਆ ਕਿ ਲਗਭਗ 7000 ਸਿੱਖਾਂ ਨੂੰ ਮਾਰਤਾ ਸੀ। ਅੱਧੀਆਂ ਬੁੱਕਾਂ ਦੇ ਵਿੱਚ ਤੁਹਾਨੂੰ 3000 ਵੀ ਮਿਲੂਗਾ। ਠੀਕ ਹੈ ਜੀ, ਅੱਧੀਆਂ ਬੁੱਕਾਂ ਦੇ ਵਿੱਚ ਤੁਹਾਨੂੰ 3000 ਵੀ ਮਿਲੂਗਾ। ਇਹ ਮੇਨ ਪ੍ਰਸ਼ਨ ਹੈਗਾ ਛੋਟੇ ਘੱਲੂਘਾਰੇ ਦਾ ਭਾਈ ਸਾਹਿਬ। ਠੀਕ ਹੈ, 1746 ਦੇ ਵਿੱਚ ਹੋਇਆ ਸੀਗਾ ਛੋਟਾ ਘੱਲੂਘਾਰਾ। ਲਖਪਤ ਰਾਏ ਸੀ ਇੱਕ, ਉਹ ਇਹਦਾ ਮੇਨ ਦੋਸ਼ੀ ਸੀ, ਯਹੀਆ ਖਾਨ ਤੇ ਲਖਪਤ ਰਾਏ। ਯਹੀਆ ਖਾਨ ਤੇ ਲਖਪਤ ਰਾਏ। ਠੀਕ ਹੈ ਜੀ, ਚਲੋ। ਕਹਿੰਦੇ ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਫਰੀਦਕੋਟ ਡਿਵੀਜ਼ਨ ਦੇ ਵਿੱਚ ਆਉਂਦਾ ਹੈ? ਤੁਹਾਨੂੰ ਮੈਂ ਕੀ ਦੱਸਿਆ, ਆਪਣੇ ਟੋਟਲ 5 ਡਿਵੀਜ਼ਨ ਆ ਭਾਈ ਸਾਹਿਬ। ਕਿਹੜੀਆਂ ਕਿਹੜੀਆਂ? Ropar division, Patiala division, Jalandhar division, Faridkot division ਤੇ ਇੱਕ ਫਿਰੋਜ਼ਪੁਰ ਡਿਵੀਜ਼ਨ। ਠੀਕ ਹੈ ਜੀ, ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਪਟਿਆਲਾ, ਰੋਪੜ। ਸਭ ਤੋਂ ਛੋਟੀ ਡਿਵੀਜ਼ਨ ਰੋਪੜ ਆ, ਸਭ ਤੋਂ ਵੱਡੀ ਡਿਵੀਜ਼ਨ ਜਲੰਧਰ ਹੈਗੀ। ਕਹਿੰਦੇ ਫਰੀਦਕੋਟ ਕਿਹੜੀ ਡਿਵੀਜ਼ਨ ਤੇ ਫਰੀਦਕੋਟ ਡਿਵੀਜ਼ਨ ਦੇ ਵਿੱਚ ਇਹਨਾਂ ਚੋਂ ਕਿਹੜਾ ਸ਼ਹਿਰ ਆਉਂਦਾ? ਬਠਿੰਡਾ ਜੀ। ਫਰੀਦਕੋਟ ਡਿਵੀਜ਼ਨ ਦੇ ਵਿੱਚ ਕਿਹੜਾ ਸ਼ਹਿਰ ਆਉਂਦਾ ਗਾ? ਬਠਿੰਡਾ ਸ਼ਹਿਰ ਆਉਂਦਾ ਗਾ। ਚਲੋ, ਕਹਿੰਦੇ ਇਹਨਾਂ ਵਿੱਚੋਂ ਕਿਹੜੀ ਪੰਜਾਬ ਦੀ ਡਿਵੀਜ਼ਨ ਨਹੀਂ ਹੈਗੀ, ਐਡਮਿਨਿਸਟ੍ਰੇਟਿਵ ਯੂਨਿਟ ਨਹੀਂ ਹੈਗੀ? ਟੋਟਲ 5 ਹੈ, ਇਹਨਾਂ ਦੇ ਵਿੱਚੋਂ ਕਿਹੜੀ ਨਹੀਂ ਹੈਗੀ? ਫਰੀਦਕੋਟ ਵੀ ਹੈਗੀ ਹੈ, ਫਿਰੋਜ਼ਪੁਰ ਵੀ ਹੈਗੀ ਹੈ, ਰੋਪੜ ਵੀ ਹੈਗੀ ਹੈ, ਫਾਜ਼ਿਲਕਾ ਨਹੀਂ ਹੈਗੀ ਰਾਜੇ। ਫਾਜ਼ਿਲਕਾ 2011 ਦੇ ਵਿੱਚ ਫਿਰੋਜ਼ਪੁਰ ਤੋਂ ਹੀ ਅਲੱਗ ਕਰਕੇ ਇੱਕ ਜ਼ਿਲ੍ਹਾ ਬਣਾਇਆ ਗਿਆ ਸੀਗਾ। ਠੀਕ ਹੈ ਜੀ, ਇਹ ਨਹੀਂ ਹੈਗੀ। ਇਹਨਾਂ ਵਿੱਚੋਂ ਕਿਸ ਸਾਲ ਅਨੰਦਪੁਰ ਸਾਹਿਬ ਸਮਝੌਤਾ ਲਾਗੂ ਹੋਇਆ ਸੀਗਾ? ਇਹਨਾਂ ਦੇ ਵਿੱਚ ਕਿਸ ਸਾਲ ਅਨੰਦਪੁਰ ਜਿਹੜਾ ਮਤਾ ਗਾ, ਸਮਝੌਤਾ ਵੀ ਕਹਿ ਦਿੰਦੇ ਆ, ਮਤਾ ਵੀ ਕਹਿ ਦਿੰਦੇ ਆ, ਲਾਗੂ ਹੋਇਆ ਸੀਗਾ, ਆਪਾਂ ਤੋਂ ਉਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਦੱਸੋ ਜੀ ਕਦੋਂ ਲਾਗੂ ਹੋਇਆ ਸੀਗਾ? ਅਨੰਦਪੁਰ ਪੈਕਟ ਵੀ ਕਹਿ ਦਿੰਦੇ ਇਹਨੂੰ ਆਪਾਂ, ਠੀਕ ਹੈ ਜੀ, ਅਤੇ ਅਨੰਦਪੁਰ ਸਾਹਿਬ ਐਗਰੀਮੈਂਟ ਵੀ ਕਹਿ ਦਿੰਦੇ ਆਪਾਂ। ਠੀਕ ਹੈ ਜੀ, ਤਾਂ ਇਹ ਭਾਈ ਸਾਹਿਬ 1973 ਦੇ ਵਿੱਚ ਲਾਗੂ ਹੋਇਆ ਸੀਗਾ। ਠੀਕ ਹੈ ਜੀ, 1973 ਦੇ ਵਿੱਚ ਲਾਗੂ ਹੋਇਆ ਸੀਗਾ। ਚਲੋ, ਚੰਡੀਗੜ੍ਹ ਦਾ ਲੰਬਕਾਰ ਪੂਰਬ ਵਿੱਚ ਕਿੰਨਾ ਹੈ? ਪਹਿਲਾਂ ਉੱਤਰ ਵੱਲ ਕਰਕੇ ਗਏ ਸੀ, ਹੁਣ ਆਪਾਂ ਤੋਂ ਪੁੱਛਦੇ ਪੂਰਬ ਵੱਲ ਕਿੰਨਾ। ਤੁਹਾਨੂੰ ਮੈਂ ਦੱਸਿਆ ਸੀ ਇਹਦਾ ਖੇਤਰਫਲ ਹੈ ਜਿਹੜਾ ਉਹ 114 ਵਰਗ ਕਿਲੋਮੀਟਰ ਹੈ, ਤੇ ਜਿਹੜਾ ਇਹਦਾ ਪੂਰਬ ਵੱਲ ਲੰਬਕਾਰ ਹੈ, ਜਿਵੇਂ ਚੰਡੀਗੜ੍ਹ ਹੋ ਗਿਆ, ਪੂਰਬ ਵੱਲ ਲੰਬਕਾਰ ਆ ਹੁੰਦਾ ਗਾ, ਉੱਤਰ ਵੱਲ ਆ ਹੁੰਦਾ ਗਾ। ਇਹਨੂੰ ਉੱਤਰ ਵਾਲਾ ਕਹਿ ਦਿੰਦੇ ਭਾਵੇਂ ਦੱਖਣ ਆਉਂਦਾ ਹੋਵੇ, ਇਹਨੂੰ ਪੂਰਬ ਵਾਲਾ ਕਹਿ ਦਿੰਦੇ ਭਾਵੇਂ ਨਾਲ ਇਹਦੇ ਪੱਛਮ ਹੋਵੇ। ਠੀਕ ਹੈ ਜੀ, ਤਾਂ ਇਹਦਾ ਆਨਸਰ ਹੈਗਾ 76 78। ਠੀਕ ਹੈ ਜੀ, 76 78। ਚਲੋ, ਇਹਨਾਂ ਵਿੱਚੋਂ ਕਿਸ ਕਮਿਸ਼ਨ ਦੀ ਸਿਫਾਰਿਸ਼ ਤੇ ਪੰਜਾਬ ਦੀ ਤੀਹਰੀ ਵੰਡ ਕੀਤੀ ਗਈ ਸੀਗੀ? ਇਹਨਾਂ ਵਿੱਚੋਂ ਕਿਸ ਕਮਿਸ਼ਨ ਦੀ ਸਿਫਾਰਿਸ਼ ਤੇ ਪੰਜਾਬ ਦੀ ਤੀਹਰੀ ਵੰਡ ਕੀਤੀ ਗਈ ਸੀ, ਤੀਜੀ ਵਾਰ ਵੰਡ ਕੀਤੀ ਗਈ ਸੀ? ਇਹਦੇ ਬਾਰੇ ਆਪਾਂ ਗੱਲ ਕਰਕੇ ਗਏ ਸੀ ਕੱਲ੍ਹ ਸ਼ਾਹ ਕਮਿਸ਼ਨ ਬਾਰੇ, ਜਿਹਦੇ ਵਿੱਚ ਮੈਂ ਦੱਸੂ ਸ਼ਾਹ ਕਮਿਸ਼ਨ ਸੀ ਜਿਹੜਾ, ਇਹਦੇ ਵਿੱਚ MS Philips, S Dutt, ਠੀਕ ਹੈ ਜੀ, ਨਾਲ ਇਹਦੇ ਉਹ ਸੀਗੇ ਮੈਂਬਰ ਸੀਗੇ। ਠੀਕ ਹੈ ਜੀ, ਕੱਲ੍ਹ ਕਰਕੇ ਗਏ ਆ ਆਪਾਂ, ਤਿੰਨ ਮੈਂਬਰ ਸੀਗੇ ਸ਼ਾਹ ਕਮਿਸ਼ਨ ਦੀ। 1966 ਦੀ ਗੱਲ ਕਰ ਰਹੇ ਹਾਂ ਰਾਜੇ ਆਪਾਂ। 1966 ਦੀ ਵੰਡ ਇਹਦੇ ਤਹਿਤ ਹੋਈ ਸੀਗੀ ਤੇ ਪੰਜਾਬ ਦੀ ਤੀਹਰੀ ਵੰਡ ਸੀਗੀ। ਠੀਕ ਹੈ ਜੀ, ਇਹ ਤਾਂ ਪੰਜਾਬ ਦੀ ਤੀਹਰੀ ਵੰਡ ਸੀਗੀ, ਗੱਲ ਯਾਦ ਰੱਖਣੀ ਹੈ। ਦੂਜੀ ਵੰਡ ਹੈਗੀ ਸੀ ਰੈਡਕਲਿਫ, ਇਸ ਤੋਂ ਪਹਿਲਾਂ 1901 ਦੇ ਵਿੱਚ ਹੋਈ ਸੀ ਇੱਕ ਵਾਰੀ। ਠੀਕ ਹੈ ਜੀ, ਤਾਂ ਕਰਕੇ ਜਿਹੜੀ ਪ੍ਰੋਪਰ ਵੰਡ ਹੋਈ ਸੀਗੀ। ਚਲੋ ਜੀ, ਕਹਿੰਦੇ ਇਹਨਾਂ ਦੇ ਵਿੱਚੋਂ ਮਾਈਕਲ ਓਡਵਾਇਰ ਨੂੰ ਕਿਸ ਫਰੀਡਮ ਫਾਈਟਰ ਦੁਆਰਾ ਮਾਰਿਆ ਗਿਆ ਸੀਗਾ? ਤਾਂ ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਗਾ। ਠੀਕ ਹੈ ਜੀ, ਲੰਡਨ ਦੇ ਵਿੱਚ ਜਾ ਕੇ ਮਾਰਿਆ ਸੀਗਾ, ਕੈਂਟ ਹਾਲ ਦੇ ਵਿੱਚ। ਠੀਕ ਹੈ ਜੀ, ਕਿਹਨੇ ਮਾਰਿਆ ਸੀਗਾ? ਊਧਮ ਸਿੰਘ ਜੀ ਨੇ। ਸ਼ੇਰ ਸਿੰਘ ਸੀ, ਰਾਜ ਮੁਹੰਮਦ, ਠੀਕ ਹੈ ਜੀ, ਸਿੰਘ ਆਜ਼ਾਦ, ਠੀਕ ਹੈ ਜੀ, ਰਾਮ ਮੁਹੰਮਦ ਸਿੰਘ ਆਜ਼ਾਦ, ਸ਼ੇਰ ਸਿੰਘ, ਊਧਮ ਸਿੰਘ ਇੱਕ ਬੰਦੇ ਦੇ ਨਾਮ ਹੈਗੇ। ਠੀਕ ਹੈ ਜੀ, ਹੁਣ ਤੁਸੀਂ ਦੱਸਣਾ ਮੈਨੂੰ ਇਹਨਾਂ ਦੀ ਬਰਥ ਡੇਟ, ਇਹਨਾਂ ਦੀ ਫਾਂਸੀ ਦੀ ਡੇਟ ਜਦੋਂ ਸ਼ਹੀਦ ਹੋਏ ਸੀਗੇ। ਠੀਕ ਹੈ ਜੀ, ਮਾਈਕਲ ਓਡਵਾਇਰ ਕੌਣ ਆ, ਪਤਾ ਤੁਹਾਨੂੰ? ਇਹ ਮਾਈਕਲ ਓਡਵਾਇਰ ਉਹੀ ਹੈ ਰਾਜੇ ਜਿਹਨੇ ਜਲਿਆਂ ਵਾਲੇ ਬਾਗ ਦੀ ਘਟਨਾ ਜਿਹੜੀ 13 ਅਪ੍ਰੈਲ 1919 ਨੂੰ ਹੋਈ ਸੀਗੀ, ਜਲਿਆਂ ਵਾਲੇ ਬਾਗ ਦੀ ਘਟਨਾ, ਉਹਦੇ ਵਿੱਚ ਜਿਹੜੀ ਗੋਲੀ ਚਲਾਈ ਸੀ, ਇਹ ਤਾਂ ਚਲਾਈ ਸੀ ਜਨਰਲ ਡਾਇਰ ਨੇ। ਗੋਲੀ ਚਲਾਉਣ ਦਾ ਹੁਕਮ ਜਿਹੜਾ ਦਿੱਤਾ ਸੀ, ਉਹ ਦਿੱਤਾ ਸੀ ਮਾਈਕਲ ਓਡਵਾਇਰ ਨੇ। ਮੇਨ ਦੋਸ਼ੀ ਇਹਨੂੰ ਮੰਨਿਆ ਜਾਂਦਾ ਕਿਉਂਕਿ ਇਸ ਸਮੇਂ ਉਸ ਸਮੇਂ ਗਵਰਨਰ ਸੀਗਾ। ਠੀਕ ਹੈ ਜੀ, ਇਹ ਸੁਪਰੀਡੈਂਟ ਆਫ ਪੁਲਿਸ ਸੀਗਾ, ਇਹ ਪੱਕਾ ਨਹੀਂ ਸੀਗਾ, ਇਹਦੇ ਕੋਲ ਐਡੀਸ਼ਨ ਚਾਰਜ ਸੀਗਾ। ਜਿਹੜਾ ਅਸਲੀ ਸੀਗਾ ਐਸਪੀ, ਉਹ ਗਿਆ ਹੋਇਆ ਸੀਗਾ ਛੁੱਟੀ ਤੇ, ਤਾਂ ਫਿਰ ਉਹਨਾਂ ਨੇ ਜਨਰਲ ਡਾਇਰ ਨੂੰ ਕਹਿੰਦਾ ਸੀ ਕਿ ਤੂੰ ਚਾਰਜ ਸੰਭਾਲ। ਤੇ ਬਾਅਦ ਵਿੱਚ ਇਹਨਾਂ ਨੇ ਕਈ ਕਮੇਟੀਆਂ ਵੀ ਬਣਾਈਆਂ, ਹੰਟਰ ਕਮੇਟੀ ਹੋ ਗਈ, ਹੋਰ ਵੀ ਕੁਛ ਕਰਿਆ, ਵਾਹਵਾ ਕੁਛ ਕਰਿਆ। ਠੀਕ ਹੈ ਜੀ, ਤੇ ਸਾਈਮਨ ਕਮਿਸ਼ਨ ਆਇਆ, ਕੋਈ ਡੱਕੀ ਨਹੀਂ ਉਹਨਾਂ ਨਾਲ ਫਰਕ ਪਿਆ। ਠੀਕ ਹੈ ਜੀ, ਚਲੋ, 8 ਫਰਵਰੀ 1859 ਨੂੰ ਪੰਜਾਬ ਵਿੱਚ ਚਲਾਈ ਗਈ ਪਹਿਲੀ ਰੇਲਵੇ ਕਿੱਥੋਂ ਤੋਂ ਕਿੱਥੇ ਚਲਾਈ ਗਈ ਸੀ? ਸਭ ਤੋਂ ਪਹਿਲੀ ਲਾਈਨ ਜਿਹੜੀ ਚੱਲੀ ਸੀ, ਉਹ 1853 ਦੇ ਵਿੱਚ ਚਲਾਈ ਸੀ ਲਾਰਡ ਡਲਹੌਜੀ ਦੁਆਰਾ। ਉਹ ਮੁੰਬਈ ਤੋਂ ਥਾਣਾ ਤੱਕ ਚਲਾਈ ਗਈ ਸੀਗੀ, ਮੁੰਬਈ ਤੋਂ ਥਾਣਾ ਤੱਕ ਚਲਾਈ ਗਈ ਸੀਗੀ। ਠੀਕ ਹੈ ਜੀ, ਇਹ ਪੰਜਾਬ 'ਚ ਚਲਾਈ ਗਈ ਪਹਿਲੀ ਰੇਲ ਕਿੱਥੋਂ ਕਿੱਥੇ ਤੱਕ ਜਾਂਦੀ ਸੀਗੀ? ਤਾਂ ਇਹ ਦੱਸੋ ਜੀ। ਇਹ ਅੰਮ੍ਰਿਤਸਰ ਤੋਂ ਮੁਲਤਾਨ, ਅੰਮ੍ਰਿਤਸਰ ਤੋਂ ਮੁਲਤਾਨ ਦੀ ਗੱਲ ਕਰ ਰਹੇ ਹਾਂ ਜੀ। ਠੀਕ ਹੈ, ਚਲੋ, ਕਿਸ ਸੰਧੀ ਅਨੁਸਾਰ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲਾ ਲਿਆ ਗਿਆ ਸੀਗਾ? ਤੁਹਾਨੂੰ ਪਤਾ ਹੋਣਾਗਾ ਕਿ ਬੈਟਲ ਆਫ ਗਨਸ ਜਿਹੜੀ ਹੋਈ ਸੀਗੀ, ਠੀਕ ਹੈ ਜੀ, ਜਿਹਨੂੰ ਆਪਾਂ ਬੈਟਲ ਆਫ ਗੁਜਰਾਤ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਸੈਕੰਡ ਐਂਗਲੋ ਵਾਰ ਦੀ ਲਾਸਟ ਜੰਗ ਸੀਗੀ ਇਹ, ਬੈਟਲ ਆਫ ਗਨਸ ਜਾਂ ਬੈਟਲ ਆਫ ਗੁਜਰਾਤ, ਇੱਕ ਹੀ ਨਾਮ ਹੈਗਾ। ਤਾਂ ਇਹ ਹੋਈ ਸੀ 1849 ਦੇ ਵਿੱਚ। ਫਿਰ ਮਾਰਚ 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ 'ਤੇ ਆਪਦਾ ਕਬਜ਼ਾ ਕਰ ਲਿਆ ਸੀ। ਕਿਹੜੀ ਸੰਧੀ ਦੇ ਤਹਿਤ? 1849 ਦੀ ਲਾਹੌਰ ਦੀ ਸੰਧੀ ਦੇ ਤਹਿਤ। ਠੀਕ ਹੈ ਜੀ, ਪ੍ਰਸ਼ਨ ਉਲਝਾ ਉਲਝਾ ਕੇ ਪੁੱਛਦੇ ਆ ਬੱਚੇ, ਸੰਧੀ ਦੇ ਵਿੱਚ ਉਲਝ ਜਾਂਦੇ ਸੀ। ਵੈਸੇ ਸਾਰਿਆਂ ਨੂੰ ਪਤਾ ਸੀ 1849 ਦੇ ਵਿੱਚ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ, ਪਰ ਸੰਧੀ ਨਹੀਂ ਪਤਾ ਸੀਗਾ। ਜੇ ਇੱਥੇ ਮੈਂ 1849 ਦੇ ਨਾਲ ਹੋਰ ਸੰਧੀ ਲਿਖਦਾ ਤਾਂ ਕੋਈ ਬੱਚਿਆਂ ਨੇ ਉਹ ਯਕੀਨ ਕਰ ਲੈਣਾ ਸੀਗਾ। ਠੀਕ ਹੈ, ਚਲੋ ਇਸ ਤੋਂ ਬਾਅਦ ਅਗਲਾ, ਇਹਨਾਂ ਵਿੱਚੋਂ ਕਿਸ ਨੂੰ ਤੈਮੂਰ ਦੀ ਥਾਂ ਪੰਜਾਬ ਦਾ ਗਵਰਨਰ ਬਣਾਇਆ ਗਿਆ ਸੀਗਾ? ਤੈਮੂਰ ਨੂੰ ਨਹੀਂ ਬਣਾਇਆ, ਉਹਦੀ ਥਾਂ 'ਤੇ ਹੋਰ ਕਿਸੇ ਨੂੰ ਪੰਜਾਬ ਦਾ ਗਵਰਨਰ ਬਣਾ ਦਿੱਤਾ ਸੀ। ਉਹ ਹੈਗਾ ਸੀ ਜੀ ਖਿਜ਼ਰ ਖਾਨ, ਬੀ ਨੰਬਰ ਆਪਸ਼ਨ। ਕੌਣ ਸੀਗਾ ਜੀ? ਖਿਜ਼ਰ ਖਾਨ, ਬੀ ਨੰਬਰ ਆਪਸ਼ਨ। ਚਲੋ ਜੀ, ਇਹਨਾਂ ਵਿੱਚੋਂ ਕਿਸ ਦੀ ਖੋਜ ਨਾਲ ਪੰਜਾਬ ਵਿੱਚ ਗੁਪਤ ਸ਼ਾਸਨ ਦੇ ਸਬੂਤ ਮਿਲਦੇ ਹਨ? ਕਿ ਪੰਜਾਬ ਦੇ ਵਿੱਚ ਵੀ ਜਿਹੜਾ ਗੁਪਤ ਅੰਪਾਇਰ ਆ ਰਾਜੇ, ਉਹਨੇ ਰਾਜ ਕੀਤਾ ਗਾ। ਠੀਕ ਹੈ ਜੀ, ਉਹ ਰਿਹਾ ਇੱਥੇ ਪੰਜਾਬ ਦੀ ਧਰਤੀ 'ਤੇ, ਉਹਦੇ ਬਾਰੇ ਕੁਝ ਆਪਾਂ ਨੂੰ ਸਬੂਤ ਮਿਲਿਆ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਵੀ, ਖੇਤਰ ਦੇ ਵਿੱਚ ਵੀ ਰਾਜ ਕੀਤਾ ਗਾ। ਤਾਂ ਇਹਨਾਂ ਦੇ ਵਿੱਚੋਂ ਕਿਹੜੇ ਸਬੂਤ ਆ ਰਾਜੇ ਉਹ? ਠੀਕ ਹੈ, ਕਾਲੇ ਪਾਲਿਸ਼ ਕੀਤੇ ਭਾਂਡੇ ਆ, ਲਾਲ ਪਾਲਿਸ਼ ਕੀਤੇ ਭਾਂਡੇ ਆ, ਸਟੀਟਾਈਟ ਮੋਲਡ ਹੈ, ਸੋਨੇ ਦੇ ਸਿੱਕੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ। ਠੀਕ ਹੈ ਜੀ, ਇੱਕ ਤੁਹਾਨੂੰ ਪਹਿਲਾਂ ਕਰਵਾ ਕੇ ਸੀ, ਜੂਪਾ ਕਿਸਮ ਦੇ ਸੋਨੇ ਦੇ ਸਿੱਕੇ ਕਿਹਨੇ ਚਲਾਏ ਸੀ? ਤੁਸੀਂ ਦੱਸੋ। ਪਹਿਲਾਂ ਪ੍ਰਸ਼ਨ ਕਰਕੇ ਗਏ ਆ, ਜੂਪਾ ਕਿਸਮ ਦੇ ਸੋਨੇ ਦੇ ਸਿੱਕੇ ਕਿਹਨੇ ਚਲਾਏ ਸੀਗੇ? ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਮੈਨੂੰ। ਠੀਕ ਹੈ ਜੀ, ਦੇਖੋ ਜੇਕਰ ਆਪਾਂ ਪੁਰਾਣੀਆਂ ਖੋਜਾਂ ਦੇਖੀਏ ਗੁਪਤ ਅੰਪਾਇਰ ਦੀਆਂ, ਜਿੱਥੇ ਗੁਪਤ ਅੰਪਾਇਰ ਦਾ ਆਪਾਂ ਨੂੰ ਪੱਕਾ ਪਤਾ ਕਿੱਥੇ ਉਹਨਾਂ ਨੇ ਰਾਜ ਕੀਤਾ, ਤਾਂ ਉੱਥੇ ਆਪਾਂ ਨੂੰ ਉਹਨੇ ਸਭ ਤੋਂ ਫੇਮਸ ਚੀਜ਼ ਮਿਲੀ ਸੀ ਲਾਲ ਪਾਲਿਸ਼ ਕੀਤੇ ਭਾਂਡੇ। ਲਾਲ ਪਾਲਿਸ਼ ਕੀਤੇ ਭਾਂਡੇ, ਉਹੀ ਸੇਮ ਟੂ ਸੇਮ ਚੀਜ਼ ਆਪਾਂ ਨੂੰ ਪੰਜਾਬ ਦੇ ਕਈ ਜਗ੍ਹਾ 'ਤੇ ਮਿਲੀ ਹੈ। ਤਾਂ ਕਰਕੇ ਇਹ ਤੋਂ ਪਤਾ ਲੱਗਦਾ ਕਿ ਜੇ ਲਾਲ ਪਾਲਿਸ਼ ਕੀਤੇ ਭਾਂਡੇ ਗੁਪਤ ਸ਼ਾਸਨ ਦਾ ਜਿੱਥੇ ਮੇਨ ਰਾਜ ਰਿਹਾ ਉੱਥੋਂ ਵੀ ਮਿਲੇ ਆ, ਤਾਂ ਪੰਜਾਬ ਦੇ ਵਿੱਚੋਂ ਵੀ ਮਿਲਿਆ, ਤਾਂ ਇਹਦਾ ਮਤਲਬ ਇੱਥੇ ਵੀ ਇਹਨਾਂ ਦਾ ਸ਼ਾਸਨ ਰਿਹਾ। ਇਹ ਸਬੂਤ ਮਿਲਿਆ ਰਾਜੇ। 21ਵੀਂ ਦਾ ਹੈ, 21ਵੀਂ ਦਾ ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਇਸ ਤੋਂ ਬਾਅਦ ਕਹਿੰਦੇ ਜੀ ਪ੍ਰਾਚੀਨ ਯੂਨਾਨੀ ਬਸਤੀ ਬਿਊਕੇਫਲ, ਪ੍ਰਾਚੀਨ ਇੱਕ ਯੂਨਾਨੀ ਬਸਤੀ ਹੈ ਬੁੱਕੇਫਲ, ਪੰਜਾਬ ਦੇ ਕਿਸ ਦਰਿਆ ਦੇ ਕੰਢੇ 'ਤੇ ਸਥਿਤ ਹੈ, ਇਹ ਪੁੱਛ ਰਹੇ ਨੇ। ਤਾਂ ਇੱਥੇ ਇਹਨਾਂ ਨੇ ਪ੍ਰਸ਼ਨ ਗਲਤ ਹੀ ਲਿਖਤਾ, ਇੱਥੇ ਇਹਨਾਂ ਨੇ ਪੱਛਮੀ ਪੰਜਾਬ ਵੀ ਲਿਖ ਸਕਦੇ ਸੀਗੇ, ਕਿਉਂਕਿ ਪੰਜਾਬ ਦੇ ਵਿੱਚ ਤਾਂ ਹੈ ਹੀ ਨਹੀਂ। ਠੀਕ ਹੈ ਜੀ, ਠੀਕ ਹੈ ਜੀ, ਚਲੋ ਤੇ ਦੇਖੋ ਰਾਵੀ ਪੰਜਾਬ 'ਚ ਹੈ, ਹੈ ਨਹੀਂ, ਬਿਆਸ ਪੰਜਾਬ 'ਚ ਹੈ, ਹੈ ਨਹੀਂ, ਇਹਨਾਂ ਦੋਨੇ ਆਪਸ਼ਨਾਂ ਦੇ ਵਿੱਚ ਰਹਿ ਗਈ ਗੱਲ। ਤਾਂ ਜਹਿਲਮ ਦੇ ਵਿੱਚ ਹੈ ਰਾਜੇ। ਠੀਕ ਹੈ, ਜਹਿਲਮ ਦੇ ਕਿਨਾਰੇ 'ਤੇ ਹੈ ਪ੍ਰਾਚੀਨ ਯੂਨਾਨੀ ਬਸਤੀ ਬਿਊਕੇਫਲ, ਜਿਹਦਾ ਇੱਕ ਦਰਿਆ ਦੇ ਕੰਢੇ 'ਤੇ ਵਸਿਆ ਹੋਇਆ ਹੈ। ਬੈਟ ਮਿੱਟੀ, ਬੈਟ ਵੀ ਕਹਿ ਦਿੰਦੇ, ਬੈਤ ਮਿੱਟੀ ਵੀ ਕਹਿ ਦਿੰਦੇ, ਪੰਜਾਬ ਦੇ ਕਿਸ ਖੇਤਰ ਵਿੱਚ ਪਾਈ ਜਾਂਦੀ ਹੈ ਇਹ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਇਹ ਪਾਈ ਜਾਂਦੀ ਜੀ ਰੋਪੜ ਦੇ ਵਿੱਚ। ਕਿੱਥੇ ਪਾਈ ਜਾਂਦੀ ਹੈ ਜੀ ਇਹ? ਰੋਪੜ ਦੇ ਵਿੱਚ। ਇਹਨਾਂ ਵਿੱਚੋਂ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਸੀਮਾ ਪੰਜਾਬ ਨਾਲ ਲੱਗਦੀ ਹੈ? ਜੋ ਪਠਾਨਕੋਟ ਟੱਪ ਜਾਓਗੇ ਨਾ, ਨਾਲ ਦੇ ਤੁਹਾਨੂੰ ਇਹ ਏਰੀਆ ਦਿਸਣ ਲੱਗ ਜਾਊਗਾ। ਕਿਹੜਾ ਗਾ? ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਜੀ।
Thapar University of Engineering Technology, ਠੀਕ ਹੈ ਜੀ, ਇਹ ਜਿਹੜੀ ਆਪਣੀ ਯੂਨੀਵਰਸਿਟੀ ਹੈ, ਇਹ ਕਿੱਥੇ ਸਥਿਤ ਹੈਗੀ? ਪੰਜਾਬ ਦੇ ਕਿਹੜੇ ਰਾਜ ਦੇ ਵਿੱਚ ਸਥਿਤ ਆ? ਇਹ ਹੈਗੀ ਜੀ ਪਟਿਆਲਾ ਦੇ ਵਿੱਚ। ਇੱਕ ਯੂਨੀਵਰਸਿਟੀ ਤੋਂ ਬਹੁਤ ਪ੍ਰਸ਼ਨ ਪੁੱਛੇ ਜਾਂਦਾ, ਸੈਂਟਰਲ ਯੂਨੀਵਰਸਿਟੀ, ਸੈਂਟਰਲ ਯੂਨੀਵਰਸਿਟੀ, ਇੱਕ ਮਹਾਰਾਜਾ ਰਣਜੀਤ ਯੂਨੀਵਰਸਿਟੀ। ਇਹ ਦੋਨੇ ਯੂਨੀਵਰਸਿਟੀ ਨਾ ਬਠਿੰਡੇ ਦੇ ਵਿੱਚ ਹੈਗੀਆਂ, ਪੇਪਰ ਦੇ ਵਿੱਚ ਬਹੁਤ ਪੁੱਛਿਆ ਜਾਂਦਾ ਹੈਗਾ। ਸੰਗਰੂਰ ਬਾਰੇ ਪੜ੍ਹ ਕੇ ਗਏ ਸੀ, ਬਨਾਸਰ, ਠੀਕ ਹੈ ਜੀ, ਇਹ ਸੰਗਰੂਰ ਦੇ ਵਿੱਚ ਬਨਾਸਰ ਯੂਨੀਵਰਸਿਟੀ ਨਹੀਂ ਹੈਗੀ, ਜਗ੍ਹਾ ਹੈਗੀ। ਤੇ ਜਲੰਧਰ ਦੇ ਵਿੱਚ ਆਪਣੀ LPU, Lovely Professional University, ਠੀਕ ਹੈ ਜੀ, ਚਹੇੜੂ ਪਿੰਡ ਆਉਂਦਾ, ਉੱਥੇ ਬਣੀ ਹੋਈ ਹੈ ਇਹ, ਠੀਕ ਹੈ ਜੀ, ਕੋਲੇ। ਤੇ ਇਹ ਸੀ ਆਪਣਾ, ਠੀਕ ਹੈ ਨਾ ਜੀ। ਤਾਂ ਇਹ ਰਾਜੇ ਅੱਜ ਦੇ ਆਪਣੇ ਨਾ 25 ਦੇ 25 ਪ੍ਰਸ਼ਨ ਕੰਪਲੀਟ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਬੱਚਿਆਂ ਦਾ ਬਹੁਤ ਧੰਨਵਾਦ ਜਿਹੜੇ ਬੱਚੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਰਹੇ ਆ, ਸ਼ੇਅਰ ਕਰ ਰਹੇ ਆ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਰਹੇ ਆ। ਰਾਜੇ ਦੇਖੋ, ਤੁਹਾਨੂੰ ਮੈਂ ਕਹਿ ਰਿਹਾ ਕਿ ਜਿਹੜਾ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰੋਗੇ, ਜਿਹੜੇ ਨੂੰ ਸ਼ੇਅਰ ਕਰੋਗੇ, ਉਹਦਾ ਮੁੱਲ ਤੁਹਾਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਮੋੜੂੰਗਾ, ਠੀਕ ਹੈ ਜੀ। ਕੱਲ੍ਹ ਦੀ ਮੈਂ ਦੁਬਾਰੇ ਫੇਰ ਕਹਿਣਾ ਚਾਹੁੰਦਾ ਬੱਚਿਆਂ ਨੂੰ, ਕੱਲ੍ਹ ਦੀ ਰੈਸਟ ਆ ਭਾਈ ਸਾਹਿਬ ਆਪਣੀ, ਠੀਕ ਹੈ ਜੀ, ਕੱਲ੍ਹ ਦੀ ਰੈਸਟ ਹੈਗੀ। ਤੇ ਸ਼ਾਇਦ ਮੈਂ ਤੁਹਾਡੀ ਮੈਥ ਦੀ ਕਲਾਸ ਸ਼ਾਮ ਨੂੰ ਲਾਵਾਂ, ਅੱਜ ਮੈਥ ਦੀ ਕਲਾਸ ਸ਼ਾਮ ਨੂੰ ਲਾਵਾਂ ਤੇ 8 ਵਜੇ ਤੁਹਾਡੀ ਮੈਥ ਦੀ ਕਲਾਸ ਲੱਗ ਜੂਗੀ, ਕਿਉਂਕਿ ਟਾਈਮ ਟੇਬਲ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਿਆ ਨਵਾਂ ਬਣਿਆ ਟਾਈਮ ਟੇਬਲ, ਬਹੁਤ ਬੱਚੇ ਕਹੀ ਜਾਂਦੇ ਆ ਕਿ ਇੱਥੋਂ ਐਂ ਕਰ ਦਿਓ, ਇੱਥੋਂ ਐਂ ਕਰ ਦਿਓ। ਤਾਂ ਸੋਮਵਾਰ ਤੋਂ ਤਾਂ ਆਪਾਂ ਰੈਗੂਲਰ ਹੋ ਹੀ ਜਾਣਾ ਗਾ। ਮੰਡੇ ਤੋਂ ਤਾਂ ਤੁਹਾਨੂੰ ਮੈਂ ਪੂਰਾ ਪ੍ਰੋਫੈਸ਼ਨਲੀ ਬਣਾ ਕੇ ਦੱਸ ਦੂੰਗਾ। ਵੈਸੇ ਤਾਂ ਆਪਣੇ ਚੱਲਦੇ ਨੇ ਕਲਾਸਾਂ, ਤੇ ਬਣਾ ਕੇ ਦੱਸ ਦੂੰਗਾ ਪ੍ਰੋਫੈਸ਼ਨਲ 90 ਆਪਣੇ ਮੰਡੇ ਤੋਂ ਮੈਂ, ਠੀਕ ਹੈ ਜੀ। ਤੇ ਬਾਕੀ ਰਾਜੇ ਬਣੇ ਰਹੋ ਆਪਣੇ ਚੈਨਲ ਨਾਲ, ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਸਿਲੇਬਸ ਸਮਝਣ ਦੇ ਵਿੱਚ। ਤੇ ਬਾਕੀ ਰਾਜੇ ਬੈਚ ਤੁਸੀਂ ਜੁਆਇਨ ਕਰ ਸਕਦੇ ਹੋ, ਮੈਂ ਬਾਰ-ਬਾਰ ਕਹਿ ਰਿਹਾ ਹੈਗਾ, ਸਰਕਾਰੀ ਸਕੂਲਾਂ ਦੇ ਰੇਟਾਂ ਤੋਂ ਵੀ ਘੱਟ, ਫੀਸਾਂ ਤੋਂ ਵੀ ਘੱਟ ਰੇਟ ਹੈ। ਜਲਦੀ ਜਲਦੀ ਜੁਆਇਨ ਕਰਕੇ ਤੁਸੀਂ ਆਪਣਾ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ। ਪੰਜਾਬੀ ਦੇ ਵਿੱਚ ਕਲਾਸਾਂ ਮਿਲਣਗੀਆਂ ਮੈਥ ਦੀਆਂ, ਇੰਗਲਿਸ਼ ਵੀ ਤੁਹਾਨੂੰ ਇੰਨੇ ਸੌਖੇ ਤਰੀਕੇ ਨਾਲ ਕਰਵਾਈ ਜਾ ਰਹੀ ਹੈ, ਬਿਲਕੁਲ ਨੋਰਮਲ ਤਰੀਕੇ ਨਾਲ, ਠੀਕ ਹੈ ਜੀ। ਤੇ ਉਹਦੀਆਂ ਕਲਾਸਾਂ ਹੀ ਸ਼ੁਰੂ ਹੋਣਗੀਆਂ ਇੰਗਲਿਸ਼ ਦੀਆਂ, ਥੋੜ੍ਹੇ ਜਿਹੇ ਲੈਕਚਰ ਲੱਗੇ ਆ, ਠੀਕ ਹੈ ਜੀ। ਤੇ ਬਾਕੀ ਆਪਣਾ ਕਾਫੀ ਸਿਲੇਬਸ ਕੰਪਲੀਟ ਹੋਇਆ ਵੀ ਪਿਆ, ਬਾਕੀ ਆਪਾਂ ਨਵਾਂ ਨਵਾਂ ਵਿੱਚ ਐਡ ਕਰੀ ਜਾਵਾਂਗੇ। ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਬੱਚਿਆਂ ਨੂੰ ਜੀਕੇ ਦੇ ਵਿੱਚ। ਜੀਕੇ ਦੇ ਵਿੱਚ ਤੁਹਾਨੂੰ ਉਹੀ ਚੀਜ਼ਾਂ ਕਰਵਾਉਣ ਜਿਹੜੀਆਂ ਪੇਪਰ 'ਚ ਆਉਣਗੀਆਂ, ਤੋਂ ਬਾਅਦ ਤੁਹਾਨੂੰ ਇੱਕ ਨੰਬਰ ਦਾ ਪ੍ਰਸ਼ਨ ਨਹੀਂ ਆਉਂਦਾ। ਇਹ ਤੁਹਾਡੇ ਨਾਲ ਆਪਣਾ ਪ੍ਰੋਮਿਸ ਹੈ ਜੀ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ।